ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਲਓ ਵੀ ਸੱਜਣੋ, ਆਪਾਂ ਖੇਤ ਦੇ ਵਿੱਚ ਆਏ ਆਂ ਤੇ ਹੁਣ ਮੇਰੇ ਵੀਰ ਨਾ ਥੋੜ੍ਹੇ ਜਿਹੇ ਬੇਚਿੱਤੀ ਜਿਹੇ ਦੇ ਵਿੱਚ ਹੋਏ ਫਿਰਦੇ ਨੇ, ਜਿਹੜਾ ਕਣਕ ਨੂੰ ਅਖੀਰਲਾ ਪਾਣੀ ਲਾਉਣਾ ਜਿਵੇਂ ਮੇਰੇ ਕਿਸਾਨ ਵੀਰਾਂ ਨੇ, ਇਹੋ ਡਰਦੇ ਨਹੀਂ ਲਾਉਂਦੇ ਪਏ ਕਈ ਮੇਰੇ ਭਰਾ ਕਿ ਕਣਕ ਡਿੱਗ ਨਾ ਪਵੇ ਜਾਂ ਰੁਕ ਕੇ ਲਾਵਾਂਗੇ ਜਾਂ ਪਾਣੀ ਆਪਾਂ ਪਹਿਲੋਂ ਦੋ ਲਾ ਤੇ ਜਾਂ ਤਿੰਨ ਲਾ ਤੇ, ਪਾਣੀ ਰਹਿਣ ਦਿੰਦੇ ਆ। ਮੇਰਾ ਵੀਰੋ, ਉਹ ਤੁਹਾਡਾ ਆਪਦਾ ਆਪਦਾ ਜ਼ਮੀਨ ਦਾ ਤੇ ਵੱਖੋ ਵੱਖਰਾ ਆਪਦਾ ਆਪਦਾ ਤਰੀਕਾ, ਕਿਹੋ ਜਿਹੇ ਵੀਰ ਨੇ ਕਿਹੋ ਜਿਹੀ ਸੋਚਣੀ, ਕਿਉਂਕਿ ਜਿਹੜੀ ਇਸ ਸਟੇਜ ਤੇ ਮੇਰਾ ਵੀਰੋ ਅਖੀਰਲਾ ਪਾਣੀ ਆਪਾਂ ਜਿਹੜਾ ਦੇਣਾ ਹੈ ਨਾ ਕਣਕ ਨੂੰ, ਇਹ ਝਾੜ ਦੇ ਉੱਤੇ ਬੜਾ ਨਿਰਭਰ ਹੁੰਦਾ ਕਿ ਅਖੀਰਲਾ ਪਾਣੀ ਆਪਾਂ ਕਿਹੜੀ ਸਟੇਜ ਤੇ ਦੇਣਾ ਹੈ ਕਿ ਕਣਕ ਆਪਣੀ ਡਿੱਗੇ ਵੀ ਨਾ, ਝਾੜ ਵੀ ਵਧੀਆ ਨਿਕਲੇ ਤੇ ਦਾਣੇ ਵੀ ਪ੍ਰੋਪਰ ਹੀ ਮੇਰਾ ਵੀਰੋ ਵਧੀਆ ਬਣਨ, ਮੋਟੇ ਬਣਨ। ਹੁਣ ਆਪਾਂ ਦੱਸ ਦਿੰਦੇ ਹਾਂ ਮੇਰਾ ਵੀਰੋ, ਆਪਾਂ ਜੱਟਾਂ ਬੂੜਾ ਵਾਲੀ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ, ਕਿਉਂਕਿ ਮੇਰੇ ਕਿਸਾਨ ਵੀਰ ਹੀ ਸਾਰੇ ਆਪਣੇ ਆਪਣੇ ਨਾਲ ਜੁੜੇ ਹੋਏ ਨੇ। ਜੇ ਤੇ ਮੇਰਾ ਵੀਰੋ ਕਣਕ ਆਪਣੀ ਹੋ ਗਈ ਏ ਐਦਾਂ ਦੀ, ਜਿਵੇਂ ਆਹ ਕਣਕ ਖੜ੍ਹੀ ਹੋਈ, ਵੱਧ ਤੋਂ ਵੱਧ ਵੀ ਇਹ ਕਣਕ ਨਿਸਰੀ ਅਜੇ 2 ਜਾਂ 3% ਨਿਸਰੀ, ਕਿਤੇ ਕਿਤੇ ਵਿਰਲਾ ਵਿਰਲਾ ਹੀ ਅਜੇ ਸਿੱਟਾ ਨਿਕਲਣਾ ਸ਼ੁਰੂ ਹੋਇਆ। ਜੇ ਆਪਾਂ ਇਹੋ ਸੋਚ ਕੇ ਚੱਲਦੇ ਆ ਕਿ ਇਹਨੂੰ ਅਖੀਰਲਾ ਪਾਣੀ ਆਪਾਂ ਅੱਜ ਦੇ ਦਿੰਨੇ ਆ, ਤੇ ਮੇਰਾ ਵੀਰੋ ਆਪਣੀ ਬੜੀ ਵੱਡੀ ਗਲਤੀ ਹੋਵੇਗੀ, ਕਿਉਂਕਿ ਇਸ ਨੂੰ ਅਖੀਰਲਾ ਪਾਣੀ ਅਜੇ ਇਹਦੇ ਉੱਤੇ ਦੇਣ ਦੀ ਕੋਈ ਲੋੜ ਵੀ ਨਹੀਂ ਹੈਗੀ, ਕਣਕ ਅਜੇ ਆਪਣੀ ਨਿਸਰੀ ਨਹੀਂ ਗੀ। ਜੇ ਆਪਾਂ ਇਹਨੂੰ ਅਖੀਰਲਾ ਪਾਣੀ ਦੇ ਕੇ ਅੱਜ ਬੰਦ ਕਰ ਦਿੰਦੇ, ਘੱਟ ਤੋਂ ਘੱਟ ਇਹ ਕਣਕ ਨੇ ਜਾ ਕੇ ਅਜੇ 15 ਦਿਨਾਂ ਨਿਸਰਨਾ, ਜਾ ਕੇ ਆਰਾਮ ਨਾਲ 10-15 ਦਿਨ ਕਣਕ ਨੇ ਅਜੇ ਆਰਾਮ ਨਾਲ ਲੈ ਜਾਣੇ ਆ। ਤੇ ਉਸ ਤੋਂ ਅੱਗੇ ਪੱਕਣ ਦੇ ਵਿੱਚ ਮਹੀਨਾ ਲੈ ਜਾਏਗੀ, ਸਵਾ ਮਹੀਨਾ ਕਣਕ ਮੇਰਾ ਵੀਰੋ ਇਦਾਂ ਹੀ ਖੜ੍ਹੀ ਰਹੇਗੀ ਆਪਣੀ। ਜੇ ਕਣਕ ਮੇਰੇ ਭਰਾਵਾਂ ਦੀ ਇਦਾਂ ਹੋ ਗਈ, ਜਿਵੇਂ ਆਹ ਕਣਕ ਖੜ੍ਹੀ, ਜਾ ਕੇ 40%, 50% ਨਿਸਾਰਾ ਹੋ ਗਿਆ, ਇਸ ਕਣਕ ਦੇ ਉੱਤੇ ਮੇਰਾ ਵੀਰੋ ਪਾਣੀ ਜੇ ਆਪਾਂ ਆਰਾਮ ਨਾਲ ਲਾਈਏ ਤੇ ਇਸੇ ਆਪਣੇ ਅਖੀਰਲੇ ਪਾਣੀ ਦੇ ਨਾਲ ਹੀ ਮੇਰਾ ਵੀਰੋ ਇਹ ਕਣਕ ਆਪਣੀ ਪੱਕਦੀ, ਕਿਉਂਕਿ ਜੇ ਕਣਕ ਦਾ ਨਿਸਾਰਾ 50% ਹੋ ਚੁੱਕਾ, 50 ਰਹਿ ਚੁੱਕਾ, ਉਸੇ ਸਿੱਲ ਦੇ ਨਾਲ ਹੀ ਮੇਰਾ ਵੀਰੋ ਦੂਜੀ ਕਣਕ ਵੀ ਆਪਣੀ ਇਸੇ ਅਖੀਰਲੇ ਪਾਣੀ ਦੇ ਨਾਲ ਆਰਾਮ ਨਾਲ ਪੱਕੇਗੀ, ਕਿਉਂਕਿ ਨਾ ਤੇ ਕਣਕ ਡਿੱਗੇਗੀ, ਕਿਉਂਕਿ ਅਜੇ ਇਹਦੇ ਉੱਤੇ ਦਾਣੇ ਦਾ ਨਾ ਤੇ ਸਿੱਟੇ ਦਾ ਵਜ਼ਨ ਬਣਿਆ, ਨਾ ਪ੍ਰੋਪਰ ਇਹਦੇ ਵਿੱਚ ਅਜੇ ਦਾਣਾ ਬਣਿਆ ਸਿੱਟੇ ਦੇ ਵਿੱਚ। ਤੇ ਇਹ ਸੋਚ ਕੇ ਮੇਰਾ ਵੀਰੋ ਚੱਲੋ। ਕਈ ਮੇਰੇ ਭਰਾ ਕੀ ਕਰਦੇ ਪਏ ਨੇ, ਇੱਕ ਦੋ ਸਾਲਾਂ ਦੇ ਆਪਾਂ ਪਿਛਲੇ ਤਜਰਬੇ ਵੇਖੇ ਨੇ ਕਿ ਕਈ ਮੇਰੇ ਵੀਰ ਨਾ ਡਰਦੇ ਪਾਣੀ ਲਾਉਂਦੇ ਹੀ ਨਹੀਂ ਗੇ ਅਖੀਰਲਾ ਪਾਣੀ, ਇਸੇ ਕਰਕੇ ਨਹੀਂ ਲਾਉਂਦੇ ਕਿ ਕਣਕ ਸਾਡੀ ਜੇ ਅਸੀਂ ਪਾਣੀ ਲਾ ਦਿੱਤਾ ਤੇ ਕਣਕ ਡਿੱਗ ਨਾ ਪਵੇ। ਮੇਰਾ ਵੀਰੋ, ਪਾਣੀ ਨਾਲ ਕਣਕ ਡਿੱਗਣ ਦਾ ਨਹੀਂ ਕੋਈ ਇਹੋ ਜਿਹੀ ਗੱਲਬਾਤ ਹੈਗੀ, ਕਣਕ ਡਿੱਗ ਵੀ ਪਵੇਗੀ ਨਾ, ਝਾੜ ਆਪਣਾ ਫਿਰ ਵੀ ਨਹੀਂ ਘਟਦਾ ਗਾ। ਜੇ ਕਣਕ ਨੂੰ ਮੇਰਾ ਵੀਰੋ ਸੋਕਾ ਲੱਗ ਗਿਆ ਜਾਂ ਆਪਣਾ ਗਰਮੀ ਮੇਰਾ ਵੀਰੋ ਜਿਵੇਂ ਮਾਰਚ ਦੇ ਮਹੀਨੇ ਦੇ ਵਿੱਚ ਜਿਵੇਂ ਅੱਧ ਜਿਹੇ ਦੇ ਵਿੱਚ ਜ਼ਿਆਦਾ ਇੱਕ ਹਾਫ ਹੋ ਜਾਂਦੀ ਜਾਂ ਤੇਜ਼ ਪੈਣੀ ਸ਼ੁਰੂ ਹੋ ਜਾਂਦੀ, ਜੇ ਗਰਮੀ ਮੇਰਾ ਵੀਰੋ ਵੱਧ ਗਈ, ਕਣਕ ਨੂੰ ਆਪਾਂ ਪਾਣੀ ਨਾ ਦਿੱਤਾ, ਥੱਲਿਓਂ ਜ਼ਮੀਨ ਆ ਸੁੱਕੀ ਹੋਈ ਤੇ ਉੱਤੋਂ ਚਾਰ ਕਣੀਆਂ ਪੈ ਗਈਆਂ ਤੇ ਬੁੱਲੇ ਦੇ ਨਾਲ ਕਣਕ ਉਸੇ ਵੇਲੇ ਲੰਮੇ ਸਾਰੀ ਪੈ ਜਾਏਗੀ, ਜਿਹੜੀ ਅਖੀਰਲੀ ਸਟੇਜ ਤੇ ਆਪਾਂ ਪਾਣੀ ਲਾਉਣਾ।
ਮੇਰੇ ਵੀਰੋ, ਓਨਾ ਡਿੱਗਣ ਦੇ ਨਾਲ ਝਾੜ ਨਹੀਂ ਘਟਦਾ ਜਿੰਨਾ ਆਪਾਂ ਸੋਕੇ ਦੇ ਨਾਲ ਕਈ ਮੇਰੇ ਭਰਾ ਘਟਾ ਲੈਂਦੇ ਨੇ। ਅਖੀਰਲਾ ਪਾਣੀ ਬੜਾ ਹੀ ਵਧੀਆ ਸੋਚ ਸਮਝ ਕੇ ਮੇਰਾ ਵੀਰੋ ਲਾਉਣਾ ਚਾਹੀਦਾ। ਇੱਕ ਕਣਕ ਲਈ ਬਹੁਤ ਹੀ ਜ਼ਰੂਰੀ ਹੁੰਦਾ ਅਖੀਰਲਾ ਪਾਣੀ। ਇਹ ਸੋਚ ਕੇ ਚੱਲੋ ਕਿ ਜੇ ਆਪਣੀ ਕਣਕ ਇਸ ਤਰ੍ਹਾਂ ਨਿਸਰ ਗਈ ਏ, 40 ਜਾਂ 50% ਖੇਤ ਦੇ ਵਿੱਚ ਜਾ ਕੇ ਦੇਖੋ ਨਿਸਾਰਾ ਹੋ ਚੁੱਕਾ, ਤੇ ਉਹਨੂੰ ਅਖੀਰਲਾ ਪਾਣੀ ਦੇ ਦਿਓ। ਮੇਰਾ ਵੀਰੋ, ਉਸੇ ਪਾਣੀ ਦੇ ਨਾਲ ਹੀ ਆਪਣੀ ਕਣਕ ਪੱਕ ਜੇਗੀ। ਜੇ ਮੇਰਾ ਵੀਰੋ ਪੂਰਾ ਦਾਣਾ ਝੱਲਿਆ ਹੋਇਆ ਕਣਕ ਨੇ, ਉੱਪਰ ਸਿੱਟੇ ਦੇ ਉੱਤੇ ਵਜਨ ਬਣਿਆ ਹੋਇਆ ਸਿੱਟੇ ਦਾ, ਤੇ ਫੇਰ ਆਪਾਂ ਕਈ ਮੇਰੇ ਭਰਾ ਪਾਣੀ ਲਾਉਂਦੇ ਨੇ, ਥੱਲੇ ਜ਼ਮੀਨ ਵੀ ਸੁੱਕੀ ਪਈ ਹੁੰਦੀ ਏ, ਕਿਉਂਕਿ ਅੱਗੋਂ ਹੋਲੀਆਂ ਦੇ ਦਿਨ ਉਦੋਂ ਆ ਜਾਂਦੇ ਮਾਰਚ ਦੇ ਵਿੱਚ, ਬਾਅਦ 'ਚ ਹਵਾ ਚੱਲਦੀ ਤੇ ਕਣਕ ਉਸੇ ਵੇਲੇ ਸਾਰੀ ਲੰਮੇ ਪੈ ਜਾਂਦੀ। ਜੇ ਮੇਰਾ ਵੀਰੋ ਕਣਕ ਡਿੱਗਣ ਤੋਂ ਤੇ ਝਾੜ ਵੀ ਆਪਣਾ ਵਧੀਆ ਹੋਵੇ ਤੇ ਕਣਕ ਦੇ ਅੱਧ ਵਿਚਾਲੇ ਜੇ ਪਾਣੀ ਲਾ ਦਿਓ, 50% ਕਣਕ ਦਾ ਨਿਸਾਰਾ ਹੋਇਆ ਹੋਵੇ ਤੇ ਇੱਥੇ ਅਖੀਰਲਾ ਪਾਣੀ ਦੇ ਕੇ ਬੰਦ ਕਰ ਦਿਓ। ਉਸੇ ਪਾਣੀ ਦੇ ਨਾਲ ਗਿੱਲੇ ਵੱਤਰ ਦੇ ਵਿੱਚ ਹੀ ਮੇਰਾ ਵੀਰੋ ਕਣਕ ਆਪਣੀ ਪੱਕ ਜੇਗੀ। ਤੇ ਜੇ ਤੁਸੀਂ ਇਹ ਸਮਝ ਕੇ ਪਾਣੀ ਲਾਉਂਦੇ ਕਿ ਅਜੇ ਕਣਕ ਦਾ ਨਿਸਾਰਾ ਹੋਇਆ ਨਹੀਂ ਤਾਂ ਅਖੀਰਲਾ ਪਾਣੀ ਆਪਾਂ ਦੇ ਦਿੰਦੇ ਆ, ਫਿਰ ਮੇਰਾ ਵੀਰੋ ਬੜੀ ਵੱਡੀ ਆਪਣੀ ਗਲਤੀ ਹੋਵੇਗੀ ਝਾੜ ਘਟਾਉਣ ਦੇ ਵਿੱਚ। ਇਹ ਸੋਚ ਸਮਝ ਕੇ ਇੱਕ ਨਿੱਕਾ ਜਿਹਾ ਕੰਮ ਜ਼ਰੂਰ ਕਰਿਆ ਜੇ। ਜੇ ਹੋਰ ਕਿਸੇ ਵੀਰ ਦਾ ਕੋਈ ਸੁਝਾਅ ਹੋਵੇ ਤਾਂ ਕਮੈਂਟ ਬਾਕਸ 'ਚ ਮੈਸੇਜ ਕਰਿਆ ਜੇ। ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ ਜੀ।